ਸ਼ਾਮ ਨੂੰ ਇੱਕਦਮ ਅਚਾਨਕ ਸਾਡੇ ਮੂਹਰੇ ਨੂੰ ਲੰਘਿਆ। ਹਾਂਜੀ, ਤੇ ਦੇਖ ਕੇ ਅਸੀਂ ਬਹੁਤ ਡਰ ਗਏ, ਘਬਰਾ ਗਏ ਜੀ, ਉਰਾਂ ਪਰਾਂ ਉਹ ਹੋਏ, ਜਾਣੀ ਕਿ ਉਹ ਤੋਂ ਪਰਾਂ ਨੂੰ ਬਚੇ।
ਘਬਰਾ ਗਏ।
ਸਰ, ਮੈਂ ਤਾਂ ਤੁਹਾਨੂੰ ਦੱਸਿਆ ਵੀ ਮੈਂ ਰੇਹੜੀ ਤੇ ਉੱਧਰੋਂ ਆ ਰਿਹਾ ਸੀ ਜੀ, ਮੁੰਡਾ ਉੱਥੇ ਡਰਿਆ ਖੜਾ ਸੀ ਤੇ ਮੈਂ ਉਹਨੂੰ ਕਿਹਾ ਵੀ ਕੀ ਹੋ ਗਿਆ, ਕਹਿੰਦਾ ਵੀ ਮੈਂ ਮੇਰੇ ਲਵੋਂ ਦੀ ਲੰਘਿਆ, ਕਹਿੰਦਾ ਲਵੋਂ ਦੀ ਲੰਘ ਕੇ ਉਹਦੇ ਨਾਲ ਠੇਕੇ ਦੇ ਉੱਪਰ ਦਰਖਤ ਸੀਗਾ ਉੱਥੇ, ਉਹਦੇ ਉੱਪਰ ਚੜ੍ਹ ਗਿਆ ਜੀ ਉਹ।
ਖੇਤ ਆਏ ਸੀ, ਕੀ ਪੈੜਾਂ ਕਿਹਦੀਆਂ ਦੇਖੀਆਂ?
ਚਿੱਤੇ ਦੀਆਂ ਤੀਆਂ ਜੀ, ਵੱਡੀਆਂ ਪੈੜਾਂ। ਹਾਂ। ਲੱਗੇ ਸਾਨੂੰ ਨਿਸ਼ਾਨ ਵੱਡੇ ਲੱਗੇ, ਬੈਠਿਆ ਵੀ ਹੋਇਆ ਸੀ।
ਪਟਿਆਲਾ ਜ਼ਿਲ੍ਹੇ ਦੇ ਪਿੰਡ ਆਸੇਮਾਜਰੇ 'ਚ ਇੱਕ ਘਰ ਵਿੱਚ ਇੱਕ ਦਰਖਤ ਤੇ ਬੈਠਾ ਤੇਂਦੂਆ ਦਿਖਾਈ ਦਿੱਤਾ, ਜਿਸ ਤੋਂ ਬਾਅਦ ਇੱਕ ਵਾਰ ਫਿਰ ਲੋਕਾਂ ਵਿੱਚ ਡਰ ਦਾ ਮਾਹੌਲ ਪੈਦਾ ਹੋ ਗਿਆ, ਕਿਉਂਕਿ ਕੁਝ ਦਿਨ ਬਾਅਦ ਤੇਂਦੂਆ ਨਜ਼ਰ ਆਉਂਦਾ ਹੈ, ਜਿਸ ਕਾਰਨ ਲੋਕਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਇਸ ਤੋਂ ਪਹਿਲਾਂ ਬਾਰਨ, ਲੰਗ, ਸਿਉਨਾ ਅਤੇ ਡਕਾਲਾ ਦੇ ਵਿੱਚ ਤੇਂਦੂਏ ਦਿਖਾਈ ਦਿੱਤੇ ਸੀ, ਜਿਸ ਨੇ ਇੱਕ ਬੱਕਰੀ ਤੇ ਕੁੱਤੇ ਨੂੰ ਮਾਰ ਦਿੱਤਾ ਸੀ।
ਧਰਮਿੰਦਰ ਵੀਰ ਜੀ, ਕੀ ਤੁਸੀਂ ਦੇਖਿਆ, ਕੀ ਹਾਲਾਤ ਸੀਗੇ ਜਦੋਂ ਤੇਂਦੂਏ ਦੀ ਗੱਲ ਆਈ ਹੈ?
ਜਦੋਂ ਅਸੀਂ ਆਏ, ਉਹ ਸੜਕ ਤੇ ਸਾਡੇ ਮੂਹਰੇ, ਅਸੀਂ ਇੱਧਰ ਆਪਣੇ ਖੇਤਾਂ ਵੱਲ ਗੇੜਾ ਮਾਰਨ ਆਏ ਸੀ।
ਹਾਂਜੀ।
ਤੇ ਸ਼ਾਮ ਨੂੰ ਇੱਕਦਮ ਅਚਾਨਕ ਸਾਡੇ ਮੂਹਰੇ ਨੂੰ ਲੰਘਿਆ।
ਠੀਕ ਹੈ।
ਹਾਂਜੀ, ਤੇ ਦੇਖ ਕੇ ਅਸੀਂ ਬਹੁਤ ਡਰ ਗਏ, ਘਬਰਾ ਗਏ ਜੀ, ਉਰਾਂ ਪਰਾਂ ਉਹ ਹੋਏ, ਜਾਣੀ ਕਿ ਉਹ ਤੋਂ ਪਰਾਂ ਨੂੰ ਬਚੇ।
ਘਬਰਾ ਗਏ। ਕਿੱਡਾ ਕਿੱਡਾ ਕੁ ਦੀ, ਕੁੱਤੇ ਜਿੱਡਾ ਸੀ, ਉਸ ਤੋਂ ਵੱਡਾ ਸੀ?
ਕੁੱਤੇ ਤੋਂ ਥੋੜਾ ਵੱਡਾ ਸੀ ਜੀ।
ਹਾਂ। ਯਾਨੀ ਕਿ ਬਿੱਲਾ ਨਹੀਂ ਸੀ ਹੈ?
ਨਹੀਂ, ਬਿੱਲਾ ਨਹੀਂ ਸੀ ਜੀ।
ਸ਼ਕਲ ਬਿੱਲੇ
ਇਹ ਤਾਂ ਜੀ ਬਿਲਕੁਲ ਉਹ ਤੇ ਵੀਡੀਓ ਜਿਹੜੀ ਉਹ ਬਣਾਈ ਆ, ਉਹ ਤੇ ਸ਼ਰੇਆਮ ਪਤਾ ਲੱਗ ਰਿਹਾ ਵੀ ਇਹ ਬਿੱਲਾ ਨਹੀਂ ਹੈਗਾ ਇਹ।
ਤੇ ਕੀ ਧਰਮਿੰਦਰ, ਹੁਣ ਤੁਸੀਂ ਵੀ ਪਸ਼ੂ ਰੱਖਦੇ ਹੋਗੇ, ਡਰ ਦਾ ਮਾਹੌਲ
ਨਹੀਂ, ਬਹੁਤ ਡਰ ਦਾ ਮਾਹੌਲ ਹੈ। ਹੁਣ ਅਸੀਂ ਜਦੋਂ ਆਪਣੇ ਆਥਣ ਸਵੇਰੇ ਖੇਤਾਂ 'ਚ ਜਾਂਦੇ ਹਾਂ, ਬਹੁਤ ਡਰ ਡਰ ਕੇ ਜਾਂਦੇ ਹਾਂ। ਰਾਤ ਨੂੰ ਤਾਂ ਜਾਈਦਾ ਹੀ ਨਹੀਂ, ਡਰ ਲੱਗਦਾ। ਕੀ ਪਤਾ ਕਿਸ ਟਾਈਮ ਉਹ ਆ ਕੇ ਕੁਛ ਹਮਲਾ ਕਰਦੇ ਜੀ।
ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ?
ਮਲਕੀਤ ਸਿੰਘ ਜੀ।
ਬਾਪੂ ਜੀ, ਤੁਹਾਡੇ ਘਰ ਚੋਂ ਇੱਕ ਵੀਡੀਓ viral ਹੋਈ ਹੈ ਜਿਸ ਦੇ ਵਿੱਚ ਦਰਖਤ ਦੇ ਉੱਪਰ ਤੇਂਦੂਆ ਦੇਖਿਆ ਗਿਆ ਹੈ, ਕੀ ਕਹੋਗੇ?
ਦੇਖਿਆ ਗਿਆ ਜੀ, ਅਸੀਂ ਦੇਖਿਆ, ਫਿਰ ਵੀਡੀਓ ਬਣਾਈ ਹੈ। ਹਾਂਜੀ।
ਕਿੰਨੇ ਵਜੇ ਦਾ ਸਮਾਂ ਸੀ ਤੇ ਕਦੋਂ ਦੀ ਗੱਲ ਹੈ ਜੀ?
6 ਤੋਂ ਪਹਿਲਾਂ ਦਾ ਕੋਈ 5:45 ਬਸ ਇੰਨੇ ਕੁ, ਬਾਕੀ ਵੀਡੀਓ ਦੇ ਉੱਪਰ ਟਾਈਮ ਵੀ ਸ਼ਾਇਦ ਹੋਵੇ ਜੀ, ਵੀਡੀਓ ਮੁੰਡੇ ਕੋਲ ਹੈ ਜੀ। ਹਾਂਜੀ।
ਘਰ ਦੇ ਵਿੱਚ ਦੇਖਿਆ ਜਾਵੇ ਡੰਗਰ ਵੱਛੇ ਵੀ ਤੁਸੀਂ ਰੱਖੇ ਹੋਏ ਨੇ, ਉਹਨਾਂ ਦੀ ਸਾਂਭ ਸੰਭਾਲ ਵੀ ਕਰਦੇ ਹੋ।
ਹਾਂਜੀ, ਹਾਂ।
ਤੇਂਦੂਏ ਵੱਲੋਂ ਕੋਈ ਨੁਕਸਾਨ ਤਾਂ ਨਹੀਂ ਪਹੁੰਚਾਇਆ ਗਿਆ ਉਹਨਾਂ ਨੂੰ?
ਨਹੀਂ, ਨੁਕਸਾਨ ਕੋਈ ਨਹੀਂ ਹੋਇਆ ਜੀ। ਕਿਸੇ ਤਰ੍ਹਾਂ ਦਾ ਵੀ ਕੋਈ ਨੁਕਸਾਨ ਨਹੀਂ ਹੋਇਆ ਜੀ।
ਕੋਈ ਕੁੱਤਾ ਵੀ ਸੀ ਉਸ ਸਮੇਂ ਘਰ ਦੇ ਵਿੱਚ?
ਨਹੀਂ, ਕੁੱਤਾ ਬਾਹਰ ਸੀ ਕੰਧ ਦੇ ਉੱਤੇ।
ਕੋਈ ਪੈੜਾਂ ਪੂੜਾਂ ਮਿਲੀਆਂ ਨੇ?
ਪੈੜਾਂ ਨਹੀਂ ਮਿਲੀਆਂ ਬਿਲਕੁਲ ਜੀ। ਨਾ ਜੀ।
ਮੇਜਰ ਖਾਨ ਜੀ, ਕੀ ਪਤਾ ਲੱਗਿਆ ਜਦੋਂ ਤੁਹਾਨੂੰ, ਤੁਸੀਂ ਸਵੇਰੇ ਖੇਤ ਆਏ ਸੀ, ਕੀ ਪੈੜਾਂ ਕਿਹਦੀਆਂ ਦੇਖੀਆਂ?
ਚਿੱਤੇ ਦੀਆਂ ਤੀਆਂ ਜੀ, ਵੱਡੀਆਂ ਪੈੜਾਂ। ਹਾਂ। ਲੱਗੇ ਸਾਨੂੰ ਨਿਸ਼ਾਨ ਵੱਡੇ ਲੱਗੇ, ਬੈਠਿਆ ਵੀ ਹੋਇਆ ਸੀ ਸਾਡੇ।
ਤੇ ਹੁਣ ਜਦੋਂ ਖੇਤ ਆਉਂਦੇ ਹੋ ਤਾਂ ਡਰ ਲੱਗਦਾ ਕਿ ਵੀ ਇਕੱਲੇ ਨਾ ਜਾਈਏ?
ਹੋਰ ਡਰ ਲੱਗਦਾ, ਗੇੜਾ ਨਹੀਂ ਮਾਰਿਆ ਜੀਰੀ ਕੰਨੀ, ਕਿਤੇ ਨੇੜੇ ਤੇੜੇ ਬੈਠਿਆ ਨਾ ਹੋਵੇ।
ਡਰ ਤਾਂ ਲੱਗਦਾ ਜੀ ਜਾਨਵਰ ਤੋਂ।
ਨਾਮ ਹੈ ਤੁਹਾਡਾ?
ਮੇਰਾ ਨਾਮ ਮਣੀ ਹੈ ਜੀ।
ਮਣੀ, ਕੀ ਪਿੰਡ 'ਚ ਪਤਾ ਲੱਗਿਆ ਸੀ ਤੁਹਾਨੂੰ ਜਦੋਂ ਰੌਲਾ ਪਿਆ ਕਿ ਤੇਂਦੂਆ ਆ ਗਿਆ, ਤੁਸੀਂ ਕੀ ਦੇਖਿਆ?
ਸਰ, ਮੈਂ ਤਾਂ ਤੁਹਾਨੂੰ ਦੱਸਿਆ ਵੀ ਮੈਂ ਰੇਹੜੀ ਲਈ ਉਧਰੋਂ ਆ ਰਿਹਾ ਸੀ ਜੀ, ਉਹ ਮੁੰਡਾ ਉੱਥੇ ਡਰਿਆ ਖੜਾ ਸੀ ਤੇ ਮੈਂ ਉਹਨੂੰ ਕਿਹਾ ਵੀ ਕੀ ਹੋ ਗਿਆ, ਕਹਿੰਦਾ ਵੀ ਮੈਂ ਮੇਰੇ ਲਵੋਂ ਦੀ ਲੰਘਿਆ ਕਹਿੰਦਾ। ਲਵੋਂ ਦੀ ਲੰਘ ਕੇ ਉਹਦੇ ਨਾਲ ਠੇਕੇ ਦੇ ਉੱਪਰ ਦਰਖਤ ਸੀਗਾ ਉੱਥੇ, ਉਹਦੇ ਉੱਪਰ ਚੜ ਗਿਆ ਜੀ ਉਹ।
ਠੀਕ ਹੈ।
ਤੇ ਉਹ ਮੈਨੂੰ ਕਹਿੰਦਾ ਵੀ ਮੈਨੂੰ ਨਾਲ ਲੈ ਕੇ ਚੱਲ, ਮੈਂ ਉਸ ਤੋਂ ਜਦੇ ਉੱਥੋਂ ਵਗ ਗਿਆ ਜੀ। ਤੇ ਮੇਰੇ ਲਈ ਬਾਅਦ ਚ ਵੀ ਉਹ ਮੁੰਡੇ ਨੇ, ਫਾਰਮ ਵਾਲੇ ਨੇ ਵੀਡੀਓ ਬਣਾਈ ਤੇ ਉਹ ਵੀਡੀਓ ਵੀ ਦੇਖੀ ਮੈंने, ਐਨ ਵੀ ਹੈਗਾ।
ਬਿੱਲਾ ਲੱਗਦਾ ਜਾਂ ਵੱਡਾ ਸੀ ਉਦੋਂ?
ਬਿੱਲੇ ਤੋਂ ਵੱਡਾ ਜੀ। ਹਾਂਜੀ, ਤੇ ਇਹ ਵੀਰ ਆਪਣੀ ਚੱਕੀ ਤੇ ਆਇਆ, ਇਹਨੇ ਵੀ ਦੱਸਿਆ ਵੀ ਕਹਿੰਦਾ ਆਪਣੇ ਉੱਥੇ ਖੇਤ 'ਚ ਪੈੜਾਂ ਨੇ। ਤੇ ਹੁਣ ਅਸੀਂ ਉਹ ਤੁਹਾਨੂੰ ਤਾਂ ਹੀ ਦਿਖਾਉਣ ਆਏ ਸੀਗੇ ਵੀ ਉਹ ਦੇਖੋ।
ਤੇ ਹੁਣ ਮਣੀ, ਰਾਤ ਨੂੰ ਇਕੱਲੇ ਨਹੀਂ ਜਾਂਦੇ ਤੁਸੀਂ?
ਨਾ ਜੀ, ਨਾ, ਨਾ ਜੀ। ਨਾ ਜੀ, ਨਾ, ਇਕੱਲੇ ਡਰ ਲੱਗਦਾ ਜੀ ਵੀ ਕਿਤੇ ਉੱਤੇ ਗੰਨੇ ਦਾ ਇੱਕਾ ਉੱਤੋਂ ਵੀ ਨਾ ਨਿਕਲ ਆਵੇ ਜਾਂ ਖੇਤ 'ਚੋਂ ਕਿਸੇ ਪਾਸਿਓਂ, ਸੁੰਨੀ ਜਗ੍ਹਾ ਤੇ ਜ਼ਿਆਦਾ ਡਰ ਲੱਗਦਾ।